ਜਿੱਥੇ ਅੱਜ ਅਸੀਂ ਪੰਜਾਬ ਦੇ ਵਿੱਚ ਮਾਘੀ ਮਨਾ ਰਹੇ ਹੋਵਾਂਗੇ, ਉੱਥੇ ਹੀ iran ਦੇ ਵਿੱਚ ਛੱਬੀ ਸਾਲਾਂ ਦੇ ਨੌਜਵਾਨ ਮੁੰਡੇ ਇਰਫਾਨ ਸੁਲਤਾਨੀ ਨੂੰ ਫਾਂਸੀ ਦਿੱਤੀ ਜਾ ਰਹੀ ਹੋਵੇਗੀ। iran ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਮੌਜੂਦਾ ਸਰਕਾਰ ਦੀ ਧੱਕੇਸ਼ਾਹੀ ਦੇ ਖਿਲਾਫ protest ਚੱਲ ਰਹੇ ਨੇ। ਜਿੱਥੇ ਦੇਸ਼ ਭਰ ਵਿੱਚ ਮੁੰਡੇ ਕੁੜੀਆਂ ਇਸ protest ਦੇ ਵਿੱਚ ਹਿੱਸਾ ਲੈ ਰਹੇ ਸੀ, ਉੱਥੇ ਹੀ ਇਰਫਾਨ ਸੁਲਤਾਨੀ ਵੀ protest ਦੇ ਵਿੱਚ ਜਾ ਰਲਿਆ। ਜਦੋਂ ਪੁਲਿਸ ਨੂੰ ਉਹਦੀ ਪਹਿਚਾਣ ਪਤਾ ਲੱਗੀ ਤਾਂ ਅੱਠ ਜਨਵਰੀ ਨੂੰ ਪੁਲਿਸ ਨੇ ਉਹਨੂੰ ਹਿਰਾਸਤ ਵਿੱਚ ਲੈ ਲਿਆ। ਉਹਨੂੰ ਫੜ ਕੇ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਤੇ ਅਦਾਲਤ ਨੇ ਉਹਦੇ ਉੱਪਰ ਰੱਬ ਦਾ ਦੁਸ਼ਮਣ ਹੋਣ ਦੇ ਦੋਸ਼ ਲਾਏ। iran ਵਿੱਚ ਆਰਟੀਕਲ ਇੱਕ ਸੌ ਨੱਬੇ ਦੇ ਤਹਿਤ ਮੁਹਾਰੇਬ ਦੀ ਸਜ਼ਾ ਬਹੁਤ ਸਖਤ ਹੈ। ਇਸੇ ਤਹਿਤ ਹੀ ਇਰਫਾਨ ਸੁਲਤਾਨੀ ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ ਹੈ। ਜਿੱਥੇ iran ਭਰ ਦੇ ਵਿੱਚ ਇਰਫਾਨ ਨੂੰ ਲੈ ਕੇ ਲੋਕ ਸੜਕਾਂ ਤੇ ਉਤਰ ਚੁੱਕੇ ਨੇ, ਉੱਥੇ ਹੀ ਟਰੰਪ ਨੇ ਆਪਣੇ ਟਰੁੱਥ ਸੋਸ਼ਲ ਦੇ ਉੱਪਰ ਲਿਖਿਆ ਹੈ, ਈਰਾਨੀ ਦੇਸ਼ ਭਗਤੋ, ਵਿਰੋਧ ਜਾਰੀ ਰੱਖੋ ਤੇ ਮੁਲਕ ਤੇ ਕਬਜ਼ਾ ਕਰ ਲਓ, ਮਦਦ ਬਹੁਤ ਜਲਦੀ ਤੁਹਾਡੇ ਤੱਕ ਪਹੁੰਚ ਰਹੀ ਹੈ। ਹੁਣ ਇਰਫਾਨ ਸੁਲਤਾਨੀ ਦੀ ਫਾਂਸੀ ਈਰਾਨੀ ਸਰਕਾਰ ਦੇ ਤਾਬੂਤ ਦਾ ਆਖਰੀ ਕਿੱਲ ਸਾਬਤ ਹੋ ਸਕਦੀ ਹੈ। ਮੌਜੂਦਾ ਮਾਹੌਲ ਦੇਖ ਕੇ ਲੱਗਦਾ ਨਹੀਂ ਕਿ ਇਹ ਸਰਕਾਰ ਜ਼ਿਆਦਾ ਦਿਨ ਟਿਕ ਪਾਊਗੀ।